ਜੀ, ਮੈਂ ਜ਼ਿਲ੍ਹਾ ਲੁਧਿਆਣਾ ਸ਼ਹਿਰ ਦਾ ਵਾਈਸ ਪ੍ਰਧਾਨ ਆ। ਕਪਿਲ ਮਹਿਤਾ ਜੀ ਨੇ ਉੱਥੇ ਮੈਨੂੰ ਧੱਕਾ ਮਾਰਿਆ ਜੀ। ਮੈਂ ਉਹਨਾਂ ਨੂੰ ਸਿਰਫ ਇਹ ਅਰਜ਼ ਕੀਤੀ ਹੈ, ਬੇਨਤੀ ਕੀਤੀ ਸੀਗੀ ਹੱਥ ਜੋੜ ਕੇ। ਮੈਂ ਕਿਹਾ ਜੀ, ਮੈਂ ਜ਼ਿਲ੍ਹਾ ਸ਼ਹਿਰ ਹੀ ਲੁਧਿਆਣਾ ਕਾਂਗਰਸ ਦਾ ਵਰਕਰ ਆ ਤੇ ਮੈਨੂੰ 2 ਮਿੰਟ ਸੁਝਾਅ ਵਾਸਤੇ ਦਿੱਤੇ ਜਾਣ ਵੀ ਜੇ ਤੁਸੀਂ ਇਹ ਖੁੱਲੇ ਸੱਦੇ ਤੇ ਸਾਰਿਆਂ ਨੂੰ ਬੁਲਾਇਆ ਹੋਵੇ, ਮੈਂ ਕੋਈ ਕਿਸੇ ਦੀ ਸ਼ਾਨ ਖਿਲਾਫ ਨਹੀਂ ਕੁਝ ਗਲਤ ਬੋਲ ਰਿਹਾ, ਮੈਂ ਤਾਂ ਸਿਰਫ 2 ਮਿੰਟ ਆਪਣਾ ਸਮਾਂ ਮੰਗਿਆ। ਕਪਿਲ ਮਹਿਤਾ ਮੈਨੂੰ ਧੱਕੇ ਮਾਰ ਕੇ ਕਹਿੰਦਾ ਜੀ, ਤੈਨੂੰ ਨਹੀਂ ਬੋਲਣ ਦੇਣਾ, ਤੈਨੂੰ ਨਹੀਂ ਬੋਲਣ ਦੇਣਾ। ਕਿਉਂ ਨਹੀਂ? ਮੈਂ ਸਰ ਆਪਣੀ ਆਵਾਜ਼ ਰੱਖਣਾ ਚਾਹੁੰਦਾ, ਮੈਂ ਵੀ ਵਰਕਰ ਆ। ਰਵਨੀਤ ਸਿੰਘ ਬਿੱਟੂ ਜੀ ਸਾਡੀ ਰੋਡ ਤੇ ਆਉਂਦੇ ਨੇ, ਸਾਨੂੰ ਮੈਸੇਜ ਨਹੀਂ ਲੱਗਦਾ। ਲੁਧਿਆਣਾ ਸ਼ਹਿਰ 'ਚ ਸ਼ਹਿਰ ਦਾ ਕੋਈ ਕਾਂਗਰਸ ਦਾ ਦਫ਼ਤਰ ਹੈ ਨਹੀਂਗਾ। 36-37 ਹਜ਼ਾਰ ਵੋਟਾਂ ਤੋਂ ਹਾਰਿਆ ਹੈ, ਆਪਾਂ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ ਹੈ। ਵਰਕਰ ਦੀ ਕੀ ਪੁੱਛ ਹੋ ਰਹੀ ਹੈ? ਵਰਕਰ ਦੀ ਤਾਂ ਕੁੱਤੇ ਖਾਣੀ ਕੀਤੀ ਪਈ ਇਹਨਾਂ ਨੇ। ਆਪਣੇ ਦਫ਼ਤਰ ਜਿਹਦਾ ਦਿਲ ਕਰਦਾ ਉਹਨੂੰ ਬੁਲਾ ਲੈਂਦੇ ਨੇ, ਜਿਹਦਾ ਨਹੀਂ ਦਿਲ ਕਰਦਾ ਉਹਨੂੰ ਨਹੀਂ ਬੁਲਾਉਂਦੇ। ਇਹ ਮੀਟਿੰਗਾਂ ਦਾ ਇਦਾਂ ਕਰਦੇ ਪਏ ਨੇ।
ਕੱਲ ਸਰ ਇੱਕ ਵੀਡੀਓ ਵੀ ਜਾਰੀ ਕੀਤੀ ਸੀ ਤੁਸੀਂ?
ਹਾਂਜੀ, ਮੈਂ ਵੀਡੀਓ ਜਾਰੀ ਕੀਤੀ ਜੀ ਇੱਕ। ਮੈਂ ਦੁਖੀ ਹਾਂ, ਮੈਂ ਪਰੇਸ਼ਾਨ ਹਾਂ, ਮੈਂ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਹਾਂ, ਕਾਂਗਰਸ ਪਾਰਟੀ ਦਾ ਸਿਪਾਹੀ ਹਾਂ, ਬਟ ਇਹ ਥੋੜਾ ਮੇਰੀ ਆਵਾਜ਼ ਦੱਬ ਲੂਗੇ ਇਹ। ਮੈਂ ਸੱਚਾ ਸਿਪਾਹੀ ਹਾਂ। ਉਹ ਸਾਰੇ ਅੰਦਰ ਇਹਨਾਂ ਨੇ ਬੰਦੇ ਖੜੇ ਕੀਤੇ, ਪ੍ਰੀ ਪਲਾਨ ਕੀਤਾ ਹੈ। ਸਿਰਫ ਝੰਡਾ ਡੰਡਾ ਉਹੀ ਰੱਖਣ ਇਹਨਾਂ ਦਾ ਜਿਹੜਾ ਇਹਨਾਂ ਦੀ ਸ਼ਾਨ ਖਿਲਾਫ ਬੋਲਦਾ ਹੈ, ਜਿਹੜਾ ਇਹਨਾਂ ਨੂੰ ਵਧੀਆ ਲੱਗਦਾ ਪਿਆ ਜਾਂ ਜਿਹੜੀਆਂ ਇਹਨਾਂ ਤਾਰੀਫਾਂ ਕਰਦਾ ਪਿਆ। ਜਿਹੜਾ ਇਹਨਾਂ ਨੂੰ ਸੱਚ ਦੱਸਦਾ ਹੈ, ਜਿਹੜਾ ਇਹਨਾਂ ਨੂੰ ਸੱਚ ਦੱਸਦਾ ਹੈ, ਉਹ ਇਹਨਾਂ ਨੂੰ ਚੁਭਦਾ ਹੈ। ਪਿੱਛੇ ਕਾਂਗਰਸ ਦੀ 5 ਸਾਲ ਸਰਕਾਰ ਰਹੀ ਹੈ, ਕੌਣ ਪਾਰਸ਼ਦ ਪਤੀਆਂ ਨੂੰ ਇਹਨਾਂ ਨੇ ਅਹੁਦੇ ਦਿੱਤੇ, ਉਹਨਾਂ ਨੂੰ ਹੀ ਇਹਨਾਂ ਨੇ ਆਪਣੇ ਤੁਹਾਡੇ ਚੇਅਰਮੈਨੀਆਂ ਦਿੱਤੀਆਂ, ਉਹਨਾਂ ਨੂੰ ਹੀ ਇਹਨਾਂ ਨੇ ਆਰੇ ਵਿੱਚ ਜੇਲ੍ਹ ਵਿਜ਼ਟਰ ਬੋਰਡ 'ਚ ਪਾਏ। ਆਮ ਵਰਕਰ ਨੂੰ ਕੀ ਦਿੱਤਾ ਇਹਨਾਂ ਨੇ? ਉਹਨਾਂ ਨੂੰ ਹੀ ਡਿਪੂ ਅਲਾਟ ਕਰਦੇ ਨੇ। ਆਮ ਵਰਕਰ ਨੂੰ ਸਿਰਫ ਝੰਡਾ ਡੰਡਾ ਫੜਨ ਲਈ ਇਹਨਾਂ ਨੇ ਰੱਖ ਲਿਆ। ਜਦੋਂ ਕਿਤੇ ਫੰਕਸ਼ਨ ਹੁੰਦਾ ਹੈ, ਜਦੋਂ ਕਿਤੇ ਫੰਕਸ਼ਨ ਹੁੰਦਾ, ਤੂੰ 200 ਬੰਦੇ ਲਿਆ, ਤੂੰ 100 ਬੰਦੇ ਲਿਆ, ਸਿਰਫ ਇਹੀ ਡਰਾਮਾ ਕਰਨ ਲਈ ਵਰਕਰ ਰਹਿ ਗਿਆ।
ਹੁਣ ਅੰਦਰ ਗੱਲ ਜਾਣ ਦੇ ਰਹੇ ਅੰਦਰ ਤੁਹਾਨੂੰ, ਤੁਸੀਂ ਜਾਣਾ ਚਾਹੁੰਦੇ ਹੋ?
ਮੈਨੂੰ ਅੰਦਰ ਨਹੀਂ ਜਾਣ ਦਿੱਤਾ ਜੀ, ਮੈਨੂੰ ਉਹਨਾਂ ਨੇ ਬਾਹਰ ਭੇਜਤਾ। ਮੈਨੂੰ ਰਾਜਾ ਵੜਿੰਗ ਜੀ ਨੇ ਇਹ ਕਿਹਾ ਵੇ, ਪ੍ਰਧਾਨ ਜੀ ਨੇ ਮੈਨੂੰ ਕਹਿੰਦੇ, ਤੂੰ ਕਿਸੇ ਦੀ ਸ਼ਾਨ ਖਿਲਾਫ ਨਹੀਂ ਬੋਲਣਾ, ਨਹੀਂ ਤਾਂ ਫਿਰ ਤੂੰ ਦੇਖ ਲਈ। ਮੈਨੂੰ ਇਹ ਧਮਕੀ ਦਿੰਦੇ ਨੇ, ਕੀ ਦੇ ਦੂਗੇ ਮੈਨੂੰ? ਮੈਂ ਕਾਂਗਰਸ ਦਾ ਸਿਪਾਹੀ ਆ, ਇਹ ਸਿਪਾਹੀ ਨੂੰ ਧਮਕੀ ਦਿੰਦੇ ਨੇ ਇਹ।
ਇੱਕ ਪਾਸੇ ਤਾਂ ਕਿਹਾ ਜਾ ਰਿਹਾ ਵੀ ਖੁੱਲੀ ਚਰਚਾ ਰੱਖੀ ਜਾ ਰਹੀ।
ਹਾਂ, ਇੱਕ ਪਾਸੇ ਕਹਿੰਦੇ ਨੇ ਖੁੱਲੀ ਚਰਚਾ, ਇੱਕ ਪਾਸੇ ਅਪਮਾਨਿਤ ਕਰਕੇ ਮੈਨੂੰ ਬਾਹਰ ਭੇਜਤਾ। ਕਪਿਲ ਮਹਿਤਾ ਮੈਨੂੰ ਧੱਕੇ ਮਾਰਦਾ, ਜਿਹੜਾ ਸੰਜੇ ਤਲਵਾਰ ਦਾ ਪੀਏ ਬਣਿਆ ਫਿਰਦਾ।
ਤੁਹਾਡੇ ਨਾਲ ਕਿੰਨੇ
ਹੋਰ ਨਾਲ ਵੀ ਕੋਈ ਬਦਸਲੂਕੀ ਹੋਈ ਹੈ?
ਮੇਰੇ ਨਾਲ ਆ ਸਾਰਾ ਸਮਰਥਕ ਮੇਰੇ ਨਾਲ ਖੜੇ ਨੇ। ਮੈਂ ਤਾਂ ਸਿਰਫ ਉਹਨਾਂ ਨੂੰ ਇਹ 2 ਮਿੰਟ ਲਈ ਮੰਗਿਆ। ਮੈਂ ਕਿਹਾ ਜੀ, 2 ਮਿੰਟ ਖੁੱਲੀ ਚਰਚਾ ਤੁਸੀਂ ਬੁਲਾਇਆ, 2 ਮਿੰਟ ਮੈਨੂੰ ਵੀ। ਕਹਿੰਦੇ, ਨਹੀਂ ਜੀ, ਜਿਹਦੇ ਨਾਮ ਰੱਖੇ ਆ ਜੀ, ਅਸੀਂ ਤਾਂ ਉਹਨਾਂ ਨੂੰ ਬੁਲਾਵਾਂਗੇ, ਅਸੀਂ ਤੈਨੂੰ ਨਹੀਂ ਬੋਲਣ ਦੇਣਾ। ਮੈਂ ਤਾਂ ਸੱਚ ਦੱਸਣਾ ਚਾਹੁੰਦਾ ਸੀ ਇਹਨਾਂ ਨੂੰ ਵੀ ਲੁਧਿਆਣੇ ਸ਼ਹਿਰ 'ਚ ਇੱਕ ਤਾਂ ਕਾਂਗਰਸ ਦਾ ਦਫ਼ਤਰ ਹੈ ਨਹੀਂ। ਲੁਧਿਆਣੇ ਸ਼ਹਿਰ ਦੀ ਸਭ ਤੋਂ ਵੱਡੀ ਕਮੀ ਹੈ ਜੀ, ਜਿਹੜਾ ਲੁਧਿਆਣੇ ਸ਼ਹਿਰ 'ਚ ਕਾਂਗਰਸ ਪਾਰਟੀ ਦਾ ਦਫ਼ਤਰ ਹੈ ਨਹੀਂ। ਉਹ ਦਫ਼ਤਰ ਕਿੱਥੇ ਹੈ, ਮੈਨੂੰ ਦੱਸਿਆ ਜਾਵੇ। ਕਿ ਇਹ ਜਿਹੜਾ ਸੰਜੇ ਤਲਵਾਰ ਆਪਣੇ ਦਫ਼ਤਰ ਦੇ ਵਿੱਚ ਵਰਕਰਾਂ ਦੀ ਮੀਟਿੰਗ ਕਰਦਾ ਹੈ, ਕਿ ਇਹ ਲੁਧਿਆਣੇ ਸ਼ਹਿਰ ਇਹਨੇ ਆਪਣੀ ਪ੍ਰਾਪਰਟੀ ਦੀ ਰਜਿਸਟਰੀ ਕਾਂਗਰਸ ਕਮੇਟੀ ਦੇ ਨਾਂ ਤੇ ਕੀਤੀ ਹੋਈ ਹੈ? ਮੈਨੂੰ ਇਹਦੇ ਬਾਰੇ ਦੱਸਿਆ ਜਾਵੇ। ਮੈਂ ਇੱਕ ਵਰਕਰ ਆ, ਵਰਕਰ ਦੇ ਹੱਕ ਨਾਲ ਪੁੱਛਣਾ ਚਾਹੁੰਦਾ ਜੀ।
ਤੁਹਾਡਾ ਜ਼ਿਲ੍ਹਾ ਪ੍ਰਧਾਨ ਦੇ ਨਾਲ ਰੋਸ ਚੱਲ ਰਿਹਾ ਇਸ ਤੋਂ ਮਤਲਬ?
ਮੇਰਾ ਕੋਈ ਰੋਸ਼ ਨਹੀਂ ਕਿਸੇ ਨਾਲ ਜੀ, ਮੈਂ ਤਾਂ ਇੱਕ ਪਾਰਟੀ ਦੇ ਹੱਕ ਨਾਲ ਪੁੱਛਣਾ ਚਾਹੁੰਦਾ ਜੀ, ਇੱਕ ਵਰਕਰ ਦੇ ਨਾਂ ਤੇ ਪੁੱਛਣਾ ਚਾਹੁੰਦਾ, ਇਹ ਖੁੱਲੀ ਚਰਚਾ ਹੀ ਪੁੱਛਣਾ ਚਾਹੁੰਦਾ।
ਜਦੋਂ ਤੁਹਾਨੂੰ ਰਾਜਾ ਵੜਿੰਗ ਨੇ ਧਮਕਾਇਆ, ਤੁਸੀਂ ਕਿਹਾ ਮੈਨੂੰ ਧਮਕਾਇਆ ਗਿਆ।
ਮੈਂ ਕਿਹਾ ਮੈਨੂੰ ਧਮਕਾਓ ਨਾ ਜੀ, ਮੈਂ ਇੱਕ ਸਿਪਾਹੀ ਹਾਂ ਕਾਂਗਰਸ ਪਾਰਟੀ ਦਾ। ਮੈਨੂੰ ਕਹਿੰਦੇ ਜੀ, ਜੇ ਤੂੰ ਕਿਸੇ ਦੀ ਸ਼ਾਨ ਖਿਲਾਫ ਬੋਲਿਆ ਤਾਂ ਫਿਰ ਦੇਖ ਲਈ। ਮੈਂ ਕਿਹਾ ਜੀ, ਮੈਨੂੰ ਧਮਕਾਓ ਨਾ, ਮੈਂ ਪਾਰਟੀ ਦਾ ਸਿਪਾਹੀ ਹਾਂ, ਤੁਸੀਂ ਖੁੱਲੇ ਚਰਚੇ ਤੇ ਬੁਲਾਇਆ ਹੋਵੇ ਤੇ ਖੁੱਲੇ ਚਰਚੇ 'ਚ ਮੈਨੂੰ ਗੱਲ ਕਰਨ ਦਿੱਤੀ ਜਾਵੇ।
ਹੁਣ ਤੁਸੀਂ ਕੀ ਕਰੋਗੇ? ਹੁਣ ਤੁਸੀਂ ਬਾਹਰ ਆ ਗਏ ਹੋ।
ਦੇਖ ਲਈ ਕਹਿੰਦੇ। ਹੁਣ ਇਹ ਤਾਂ ਇਹਨਾਂ ਨੂੰ ਪਤਾ ਜੀ ਦੇਖ ਲਈ ਦਾ ਕੀ ਮਤਲਬ ਹੁੰਦਾ ਇਹਨਾਂ ਦਾ।
ਮੈਂ ਬਾਹਰ ਖੜਾ ਜੀ, ਮੈਨੂੰ ਗੇਟ ਬੰਦ ਕਰ ਲਿੱਤਾ ਗਿਆ ਜੀ, ਇਹਨਾਂ ਨੇ ਅੰਦਰ ਜਾਣ ਨਹੀਂ ਦਿੱਤਾ ਗਿਆ ਜੀ। ਮੈਂ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰਾ ਅਪਮਾਨ ਕੀਤਾ ਇਹਨਾਂ ਨੇ। ਮੈਂ ਕਾਂਗਰਸ ਦਾ ਇੱਕ ਸਿਪਾਹੀ ਹਾਂ। ਇਹਨਾਂ ਨੂੰ ਸਿਰਫ ਉਹ ਚੰਗੇ ਲੱਗਦੇ ਨੇ ਜਿਹੜੇ ਇਹਨਾਂ ਦੀ ਜੀ ਹਜ਼ੂਰੀ ਕਰਦੇ ਨੇ, ਜਿਹੜੇ ਇਹਨਾਂ ਦੇ ਮਗਰ ਆਵਾਜ਼ ਚੱਕਦੇ ਨੇ, ਉਹ ਇਹਨਾਂ ਨੂੰ ਚੰਗੇ ਲੱਗਦੇ ਨੇ। ਬਾਕੀਆਂ ਨੂੰ ਤੇ ਜਲੂਸ ਕੱਢਦੇ ਨੇ, ਬਾਕੀਆਂ ਨੂੰ ਇਹ ਪੁੱਛਦੇ ਨਹੀਂ ਹੈਗੇ ਵਰਕਰ ਨੂੰ।
ਪਾਰਟੀ ਪਲੇਟਫਾਰਮ ਤੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਪਾਰਟੀ ਪਲੇਟਫਾਰਮ ਤੇ ਧਮਕੀ ਪਹਿਲਾਂ ਹੀ ਦੇਣ ਲੱਗ ਗਏ ਤੇ ਪੁੱਛਾਂ ਕੀ? ਉੱਥੇ ਹੀ ਤਾਂ ਬੈਠਾ ਜੀ ਮੈਂ, ਉੱਥੇ ਹੀ ਤਾਂ ਬੈਠਾ, ਮੈਂ ਗੱਲ ਕੀਤੀ ਹੈ ਜੀ।
ਉਹ ਆ ਗਏ ਜੀ।